ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਸ਼ੁਰੂ ਕਰਦੇ ਹਾਂ ਇੱਕ ਹੋਰ ਨਵੀਂ ਕਹਾਣੀ, ਪਿਆਰ ਦੀ ਤੜਫ, ਲੇਖਕ ਗੁਰਪ੍ਰੀਤ ਗੁਰੀ। ਪ੍ਰੀਤ ਅੱਜ ਬਹੁਤ ਖੁਸ਼ ਸੀ ਕਿਉਂਕਿ ਉਹਨੇ ਅੱਜ ਚੰਡੀਗੜ੍ਹ ਆਪਣੀ ਮਾਸੀ ਕੋਲ ਰਹਿਣ ਜਾਣਾ ਸੀ। ਇਸ ਤੋਂ ਪਹਿਲਾਂ ਉਹਨੇ ਚੰਡੀਗੜ੍ਹ ਸਿਰਫ ਫਿਲਮਾਂ ਜਾਂ ਗਾਣਿਆਂ ਵਿੱਚ ਹੀ ਦੇਖਿਆ ਸੀ। ਅੱਜ ਉਹਦੀ ਸਿਸਟਰ ਵੀ ਆਈ ਹੋਈ ਸੀ। ਸਵੇਰੇ ਉੱਠ ਕੇ ਪ੍ਰੀਤ ਕਿਚਨ ਵਿੱਚ ਗਿਆ ਤਾਂ ਉਹਦੀ ਸਿਸਟਰ ਸਵੇਰੇ ਦਾ ਨਾਸ਼ਤਾ ਬਣਾ ਰਹੀ ਸੀ। ਪ੍ਰੀਤ: ਦੀਦੀ, ਕੀ ਬਣਾ ਰਹੇ ਹੋ? ਦੀਦੀ: ਆਲੂ ਦੇ ਪਰੌਂਠੇ। ਪ੍ਰੀਤ: ਮੇਰੇ ਫੇਵਰੇਟ ਨੇ। ਦੀਦੀ: ਹਾਂ, ਮੈਨੂੰ ਪਤਾ ਹੈ, ਤਾਂ ਹੀ ਤਾਂ ਸਵੇਰੇ ਸਵੇਰੇ ਉੱਠ ਕੇ ਮੈਂ ਆਲੂ ਉਬਾਲਤੇ ਸੀ ਕਿ ਚੱਲ ਜਦ ਤੂੰ ਉੱਠੇਗਾ ਤਾਂ ਬਣਾ ਦਊਂਗੀ। ਦੀਦੀ: ਚੱਲ ਹੁਣ ਜਾ ਕੇ ਨਹਾ ਕੇ ਫਰੈਸ਼ ਹੋ ਜਾ, ਫਿਰ ਇਕੱਠੇ ਬੈਠ ਕੇ ਖਾਂਦੇ ਹਾਂ। ਪ੍ਰੀਤ: ਹਾਂ ਚਲੋ ਦੀਦੀ, ਮੈਂ ਨਹਾ ਆਵਾਂ। ਦੀਦੀ: ਓਕੇ। ਪ੍ਰੀਤ ਨਹਾਉਣ ਚਲਾ ਜਾਂਦਾ ਹੈ ਤੇ ਨਹਾ ਕੇ ਆਉਂਦਾ ਤਾਂ ਦੋਨੋਂ ਹੀ ਟੇਬਲ ਤੇ ਬੈਠ ਕੇ ਖਾਣਾ ਖਾਣ ਲੱਗਦੇ ਨੇ। ਪ੍ਰੀਤ: ਦੀਦੀ, ਅੱਜ ਤੇ ਪਰੌਂਠੇ ਤੁਸੀਂ ਬਹੁਤ ਸਵਾਦ ਬਣਾਏ ਨੇ। ਦੀਦੀ: ਬਣਾਉਂਦੀ ਤਾਂ ਮੈਂ ਅੱਗੇ ਵੀ ਸਵਾਦ ਹਾਂ, ਪਰ ਅੱਜ ਚੰਡੀਗੜ੍ਹ ਜਾਣ ਦੇ ਚਾਅ 'ਚ ਹੋਰ ਸਵਾਦ ਲੱਗਦੇ ਹੋਣੇ ਤੈਨੂੰ। ਦੋਵੇਂ ਹੱਸਣ ਲੱਗ ਜਾਂਦੇ ਨੇ। ਦੁਪਹਿਰ ਦੇ 11 ਕੁ ਵਜੇ ਦੋਨੋਂ ਹੀ ਪਿੰਡ ਤੋਂ ਟੈਂਪੂ ਫੜ ਕੇ ਸ਼ਹਿਰ ਬੱਸ ਅੱਡੇ ਜਾਂਦੇ ਨੇ ਤੇ ਉੱਥੇ ਖੜ੍ਹ ਕੇ ਚੰਡੀਗੜ੍ਹ ਜਾਣ ਵਾਲੀ ਬੱਸ ਦਾ ਇੰਤਜ਼ਾਰ ਕਰਦੇ ਨੇ। ਪ੍ਰੀਤ: ਦੀਦੀ, ਹਾਲੇ ਤੱਕ ਬੱਸ ਵੀ ਨਹੀਂ ਆਈ। ਦੀਦੀ: ਸਬਰ ਕਰ ਲੈ, ਕੋਈ ਨਹੀਂ ਆ ਜੂਗੀ। ਪ੍ਰੀਤ: ਕਦੋਂ ਤੱਕ ਆਉਣੀ ਬੱਸ? ਦੀਦੀ: ਕੀ ਗੱਲ, ਇੰਨਾ ਚਾਅ ਚੜ੍ਹਿਆ ਚੰਡੀਗੜ੍ਹ ਜਾਣ ਦਾ, ਅੱਜ ਤੇ ਬੱਸ ਦਾ ਇੰਤਜ਼ਾਰ ਵੀ ਨਹੀਂ ਕਰ ਸਕਦਾ? ਪ੍ਰੀਤ: ਅੱਜ ਪਹਿਲੀ ਵਾਰੀ ਜਾਣਾ ਦੀਦੀ ਚੰਡੀਗੜ੍ਹ, ਉੱਦਾਂ ਤਾਂ ਬਸ ਫਿਲਮਾਂ ਜਾਂ ਗਾਣਿਆਂ ਵਿੱਚ ਹੀ ਦੇਖਿਆ ਏ। ਦੀਦੀ: ਕੋਈ ਨਾ, ਅੱਜ ਜਾ ਕੇ ਚੰਡੀਗੜ੍ਹ ਵੀ ਦੇਖ ਲਈਂ, ਕਮਲਾ ਜਿਹਾ। ਪ੍ਰੀਤ: ਹਾਂਜੀ ਦੀਦੀ। ਇੰਨੇ ਨੂੰ ਬੱਸ ਵੀ ਆ ਜਾਂਦੀ ਹੈ ਤੇ ਦੋਨੋਂ ਬੱਸ ਵਿੱਚ ਬੈਠ ਕੇ ਚੰਡੀਗੜ੍ਹ ਵੱਲ ਨੂੰ ਰਵਾਨਾ ਹੋ ਜਾਂਦੇ ਨੇ। ਚੰਡੀਗੜ੍ਹ ਜਾਂਦੀ ਹੋਈ ਬੱਸ ਕਿੰਨੇ ਹੀ ਸਟਾਪਾਂ ਉੱਤੇ ਰੁਕਦੀ ਹੈ। ਪ੍ਰੀਤ: ਦੀਦੀ, ਅਸੀਂ ਕਦੋਂ ਚੰਡੀਗੜ੍ਹ ਪਹੁੰਚਾਂਗੇ? ਦੀਦੀ: ਪਹੁੰਚ ਜਾਵਾਂਗੇ ਥੋੜ੍ਹੇ ਸਮੇਂ ਤੱਕ। ਪ੍ਰੀਤ: ਅਸੀਂ ਕਦੋਂ ਦੇ ਘਰੋਂ ਤੁਰੇ ਹੋਏ ਹਾਂ, ਹਾਲੇ ਤੱਕ ਨਹੀਂ ਪਹੁੰਚੇ। ਦੀਦੀ: ਪ੍ਰੀਤ, ਬੱਸ ਰਸਤੇ ਵਿੱਚ ਰੁਕਦੀ ਹੀ ਜਾਊਗੀ, ਰਸਤੇ ਵਿੱਚ ਹੋਰ ਵੀ ਸਵਾਰੀਆਂ ਨੇ ਜਿਨ੍ਹਾਂ ਨੇ ਆਪਣੀ ਮੰਜ਼ਿਲ ਤੱਕ ਪਹੁੰਚਣਾ ਏ। ਪ੍ਰੀਤ: ਓਕੇ ਦੀਦੀ। ਦੀਦੀ: ਹਾਂਜੀ। ਦੋਵੇਂ ਭੈਣ ਭਰਾ ਆਪਸ ਵਿੱਚ ਗੱਲਾਂ ਕਰਦੇ ਮੋਹਾਲੀ ਪਹੁੰਚ ਜਾਂਦੇ ਨੇ। ਉਹ ਮੋਹਾਲੀ ਦੇ 6 ਫੇਸ ਕੋਲ ਉਤਰ ਜਾਂਦੇ ਨੇ ਤੇ ਬੱਸ ਚਲੀ ਜਾਂਦੀ ਹੈ। ਪ੍ਰੀਤ: ਦੀਦੀ, ਕੀ ਅਸੀਂ ਚੰਡੀਗੜ੍ਹ ਪਹੁੰਚ ਗਏ? ਦੀਦੀ: ਨਹੀਂ, ਹਾਲੇ ਨਹੀਂ, ਹਾਲੇ ਅਸੀਂ ਮੋਹਾਲੀ ਵਿੱਚ ਹੀ ਹਾਂ। ਪ੍ਰੀਤ: ਫਿਰ ਦੀਦੀ, ਅਸੀਂ ਤਾਂ ਚੰਡੀਗੜ੍ਹ ਜਾਣਾ ਸੀ, ਮੋਹਾਲੀ ਕਿਉਂ ਉਤਰੇ? ਦੀਦੀ: ਇੱਥੇ ਅਸੀਂ ਇਸ ਲਈ ਉਤਰ ਗਏ ਕਿਉਂਕਿ ਇੱਥੋਂ ਅੱਗੇ ਸਾਨੂੰ ਰਿਕਸ਼ੇ ਦੇ ਵਿੱਚ ਜਾਣਾ ਪੈਣਾ। ਦੋਵੇਂ ਭੈਣ ਭਰਾ ਰਿਕਸ਼ੇ ਵਾਲੇ ਦੇ ਕੋਲ ਜਾਂਦੇ ਨੇ। ਉਹਨਾਂ ਦੀ ਮਾਸੀ 38 ਸੈਕਟਰ ਵਿੱਚ ਰਹਿੰਦੀ ਹੈ।
ਦੀਦੀ, ਬਾਪੂ ਜੀ, ਅਸੀਂ 38 ਸੈਕਟਰ ਜਾਣਾ ਹੈ, ਕਿੰਨੇ ਪੈਸੇ? ਰਿਕਸ਼ੇ ਵਾਲਾ, ਧੀਏ, ਇੱਕ ਜਣੇ ਦੇ 40, ਦੋਹਾਂ ਜਣਿਆਂ ਦੇ 80 ਰੁਪਏ। ਦੀਦੀ, ਬਾਪੂ ਜੀ, ਥੋੜ੍ਹਾ ਘੱਟ ਕਰ ਲਓ। ਰਿਕਸ਼ੇ ਵਾਲਾ, ਚੱਲ ਕੋਈ ਨਾ, ਤੁਸੀਂ ਬੈਠ ਜਾਓ, ਬੇਸ਼ੱਕ 10 ਵੀ ਘੱਟ ਦੇ ਦਿਓ। ਰਿਕਸ਼ੇ ਵਿੱਚ ਬੈਠ ਕੇ ਉਹ ਚੰਡੀਗੜ੍ਹ ਵੱਲ ਨੂੰ ਚੱਲ ਪੈਂਦੇ ਨੇ। ਮੈਂ ਤਾਂ ਪਹਿਲੀ ਵਾਰ ਜਾਣਾ ਸੀ ਆਪਣੀ ਮਾਸੀ ਕੋਲ ਚੰਡੀਗੜ੍ਹ, ਤਾਂ ਦੀਦੀ ਨੇ ਰਸਤੇ ਵਿੱਚੋਂ ਕੁਝ ਲੈਣ ਲਈ ਸੋਚਿਆ। ਦੀਦੀ, ਬਾਪੂ ਜੀ, ਇੱਥੇ ਲਾਗੇ ਕਿਤੇ ਫਲਾਂ ਦੀ ਦੁਕਾਨ ਨਹੀਂ ਹੈਗੀ? ਰਿਕਸ਼ੇ ਵਾਲਾ, ਬਸ ਧੀਏ, ਇਹ ਨੇੜੇ ਇੱਕ ਦੁਕਾਨ ਹੈ। ਦੀਦੀ, ਬਾਪੂ ਜੀ, ਥੋੜ੍ਹਾ ਦੁਕਾਨ ਲਾਗੇ ਰੋਕ ਦਿਓ। ਰਿਕਸ਼ੇ ਵਾਲਾ, ਕੋਈ ਗੱਲ ਨਹੀਂ ਧੀਏ। ਰਿਕਸ਼ੇ ਵਾਲੇ ਬਾਪੂ ਜੀ ਫਲਾਂ ਦੀ ਦੁਕਾਨ ਅੱਗੇ ਰਿਕਸ਼ਾ ਰੋਕ ਦਿੰਦੇ ਨੇ ਅਤੇ ਮੈਂ ਅਤੇ ਦੀਦੀ ਦੁਕਾਨ ਵੱਲ ਚੱਲ ਪੈਂਦੇ ਹਾਂ। ਦੀਦੀ, ਅੰਕਲ ਜੀ, ਇਹ ਅੰਬ ਕਿੰਨੇ ਰੁਪਏ ਕਿੱਲੋ ਨੇ? ਦੁਕਾਨਦਾਰ, 120 ਰੁਪਏ। ਦੀਦੀ, ਅਤੇ ਇਹ ਸੇਬ? ਦੁਕਾਨਦਾਰ, 160 ਰੁਪਏ। ਦੀਦੀ, ਚਲੋ ਅੰਕਲ ਜੀ, 1 ਕਿੱਲੋ ਅੰਬ ਦੇ ਦਿਓ। ਦੁਕਾਨਦਾਰ, ਆਹ ਲਓ। ਦੀਦੀ, ਆਹ ਲਓ ਅੰਕਲ ਜੀ ਪੈਸੇ। ਅੰਬ ਲੈਣ ਤੋਂ ਬਾਅਦ ਅਸੀਂ ਰਿਕਸ਼ੇ ਵਿੱਚ ਆ ਕੇ ਬੈਠ ਜਾਂਦੇ ਹਾਂ ਅਤੇ ਮਾਸੀ ਦੇ ਪਿੰਡ ਵੱਲ ਨੂੰ ਤੁਰ ਪੈਂਦੇ ਹਾਂ। ਰਿਕਸ਼ੇ ਵਾਲਾ, ਧੀਏ, ਤੁਸੀਂ ਕਿਹੜੇ ਪਿੰਡੋਂ ਆਏ ਹੋ? ਦੀਦੀ, ਫਤਿਹਗੜ੍ਹ ਸਾਹਿਬ ਤੋਂ। ਦੀਦੀ, ਬਾਪੂ ਜੀ, ਤੁਸੀਂ ਤਾਂ ਇੱਥੋਂ ਦੇ ਹੀ ਲੱਗਦੇ ਹੋ। ਰਿਕਸ਼ੇ ਵਾਲਾ, ਹਾਂ ਧੀਏ, ਮੈਂ ਇੱਥੇ ਰਹਿੰਦਾ। ਦੀਦੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਰਿਕਸ਼ਾ ਚਲਾਉਂਦੇ ਨੂੰ ਬਾਪੂ ਜੀ? ਰਿਕਸ਼ੇ ਵਾਲਾ, ਧੀਏ, ਇਹੀ ਕੋਈ 10-12 ਸਾਲ। ਦੀਦੀ, ਤੁਹਾਡੇ ਘਰ ਵਿੱਚ ਕੌਣ ਕੌਣ ਨੇ? ਰਿਕਸ਼ੇ ਵਾਲਾ, ਮੈਂ ਅਤੇ ਮੇਰੀ ਪਤਨੀ। ਦੀਦੀ, ਅਤੇ ਤੁਹਾਡੇ ਬੱਚੇ? ਰਿਕਸ਼ੇ ਵਾਲਾ, ਇੱਕ ਪੁੱਤਰ ਸੀ, ਉਹ ਵੀ ਨਸ਼ੇ ਨੇ ਖਾ ਲਿਆ, ਫਿਰ ਘਰ ਦਾ ਗੁਜ਼ਾਰਾ ਨਹੀਂ ਸੀ ਹੁੰਦਾ, ਤਾਂ ਕਰਕੇ ਰਿਕਸ਼ਾ ਚਲਾਉਣ ਲੱਗ ਗਿਆ ਧੀਏ। ਇਹ ਗੱਲ ਕਰਦੇ ਹੋਏ ਬਾਪੂ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਵਿੱਚ ਜਵਾਨੀ ਕਿਸੇ ਦਾ ਪੁੱਤਰ ਤੁਰ ਜਾਣਾ ਮਾਂ ਬਾਪ ਦੇ ਮਰਨ ਬਰਾਬਰ ਹੁੰਦਾ ਏ। ਦੀਦੀ, ਮੈਨੂੰ ਮਾਫ਼ ਕਰਨਾ ਬਾਪੂ ਜੀ, ਤੁਹਾਨੂੰ ਦੁਖੀ ਕਰਨ ਦਾ ਮੇਰਾ ਕੋਈ ਇਰਾਦਾ ਨਹੀਂ ਸੀ। ਰਿਕਸ਼ੇ ਵਾਲਾ, ਕੋਈ ਗੱਲ ਨਹੀਂ ਧੀਏ, ਹੋਣੀ ਨੂੰ ਕੌਣ ਟਾਲ ਸਕਦਾ ਏ, ਜੋ ਰੱਬ ਨੇ ਕਿਸਮਤ ਵਿੱਚ ਲਿਖ ਦਿੱਤਾ ਉਹੀ ਹੋਣਾ ਹੁੰਦਾ ਏ। ਗੱਲਾਂ ਕਰਦੇ ਕਰਦੇ ਕਦੋਂ ਅਸੀਂ ਮਾਸੀ ਜੀ ਦੇ ਘਰ ਪਹੁੰਚ ਗਏ, ਪਤਾ ਹੀ ਨਹੀਂ ਚੱਲਿਆ। ਅਸੀਂ ਮਾਸੀ ਘਰ ਪਹੁੰਚਦੇ ਹਾਂ ਤਾਂ ਦੀਦੀ ਗੇਟ ਦੀ ਬੈਲ ਮਾਰਦੇ ਨੇ ਅਤੇ ਅੰਦਰੋਂ ਆਵਾਜ਼ ਆਉਂਦੀ ਹੈ, ਰੁਕ ਜਾਓ ਭਾਈ, ਆਉਣੀ ਹਾਂ। ਮਾਸੀ ਗੇਟ ਖੋਲ੍ਹਦੇ ਨੇ। ਮਾਸੀ, ਆ ਜਾਓ ਆ ਜਾਓ, ਮੈਂ ਤੁਹਾਡਾ ਹੀ ਇੰਤਜ਼ਾਰ ਕਰ ਰਹੀ ਸੀ, ਬੜੀ ਦੇਰ ਲਾਤੀ। ਦੀਦੀ, ਬਸ ਮਾਸੀ ਜੀ, ਘਰੋਂ ਦੁਪਹਿਰੇ ਨੂੰ ਚੱਲੇ ਸੀ, ਤਾਂ ਕਰਕੇ ਲੇਟ ਪਹੁੰਚੇ। ਮਾਸੀ, ਚਲੋ ਆ ਜਾਓ ਅੰਦਰ। ਮੈਂ ਅਤੇ ਦੀਦੀ ਅੰਦਰ ਜਾ ਕੇ ਬੈਠ ਜਾਂਦੇ ਹਾਂ ਅਤੇ ਮਾਸੀ ਰਸੋਈ ਚੋਂ ਪਾਣੀ ਲੈ ਕੇ ਆਉਂਦੀ ਹੈ। ਦੀਦੀ, ਮਾਸੀ, ਗੁਰਪ੍ਰੀਤ ਅਤੇ ਸੋਨੀ ਨਹੀਂ ਦਿਖਦੇ? ਮਾਸੀ, ਸੋਨੀ ਤਾਂ ਕੱਲ੍ਹ ਹੀ ਵਾਪਸ ਚਲੀ ਗਈ ਸੀ ਸਹੁਰੇ ਆਪਣੇ ਅਤੇ ਗੁਰਪ੍ਰੀਤ ਕਾਲਜ ਤੋਂ ਹਾਲੇ ਆਈ ਨਹੀਂ। ਦੀਦੀ, ਮਾਸੜ ਜੀ ਅਤੇ ਇੰਦਰ? ਮਾਸੀ, ਮਾਸੜ ਤੇਰਾ ਕੰਮ 'ਤੇ ਹੈ ਅਤੇ ਇੰਦਰ ਅੰਦਰ ਪਿਆ ਬਿਮਾਰ ਸੀ, ਦਵਾਈ ਦੇ ਕੇ ਲੈ ਕੇ ਸੁੱਤਾ ਪਿਆ ਹੈ।
ਦੀਦੀ ਤੇ ਮਾਸੀ ਜੀ ਆਪਸ ਵਿੱਚ ਗੱਲਾਂ ਕਰਨ ਲੱਗ ਜਾਂਦੇ ਨੇ ਤੇ ਮੈਂ ਅੰਦਰ ਇੰਦਰ ਬਾਈ ਕੋਲ ਚਲਾ ਗਿਆ। ਪ੍ਰੀਤ, ਸਤਿ ਸ੍ਰੀ ਅਕਾਲ ਬਾਈ। ਇੰਦਰ, ਸਤਿ ਸ੍ਰੀ ਅਕਾਲ। ਉਹ ਪ੍ਰੀਤ ਤੂੰ ਕਦੋਂ ਆਏ ਤੁਸੀਂ? ਪ੍ਰੀਤ, ਬਸ ਬਾਈ ਹੁਣੇ ਆਏ ਸੀ। ਇੰਦਰ, ਕੌਣ ਕੌਣ ਆਇਆ ਹੈ? ਪ੍ਰੀਤ, ਮੈਂ ਤੇ ਦੀਦੀ ਆਏ ਹਾਂ। ਪ੍ਰੀਤ, ਕੀ ਹੋਇਆ ਬਾਈ? ਮਾਸੀ ਕਹਿੰਦੇ ਸੀ ਤੂੰ ਬਿਮਾਰ ਹੈ, ਕੀ ਗੱਲ ਹੋ ਗਈ? ਇੰਦਰ, ਹਾਂ ਯਾਰ, ਬੁਖਾਰ ਹੋਇਆ ਸੀ ਕੱਲ੍ਹ ਦਾ, ਬਸ ਹੁਣ ਦਵਾਈ ਲੈ ਕੇ ਪਿਆ ਸੀ। ਪ੍ਰੀਤ, ਚਲੋ ਬਾਈ ਤੁਸੀਂ ਕਰੋ ਇੰਨੇ ਰੈਸਟ। ਇੰਨਾ ਕਹਿ ਕੇ ਮੈਂ ਬਾਹਰ ਮਾਸੀ ਤੇ ਦੀਦੀ ਕੋਲ ਆ ਕੇ ਬੈਠ ਗਿਆ। ਮਾਸੀ, ਹੋਰ ਕੀ ਹਾਲ ਹੈ ਤੇਰਾ? ਪ੍ਰੀਤ, ਵਧੀਆ ਮਾਸੀ ਜੀ, ਤੁਸੀਂ ਦੱਸੋ ਤੁਹਾਡੀ ਸਿਹਤ ਕਿਵੇਂ ਹੈ? ਮਾਸੀ, ਬਸ ਇਹ ਤਾਂ ਐਵੇਂ ਹੀ ਆ, ਚੱਲੀ ਜਾਂਦੀ ਹੈ ਦਵਾਈ ਦੇ ਸਿਰ 'ਤੇ। ਗੱਲਾਂ ਕਰਦੇ ਕਰਦੇ ਕਦੋਂ ਰਾਤ ਹੋ ਗਈ ਪਤਾ ਹੀ ਨਹੀਂ ਚੱਲਿਆ। ਇੰਨੇ ਨੂੰ ਮਾਸੜ ਜੀ ਤੇ ਗੁਰਪ੍ਰੀਤ ਦੀਦੀ ਵੀ ਆ ਗਏ ਸੀ। ਅਸੀਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ। ਮਾਸੜ, ਸਤਿ ਸ੍ਰੀ ਅਕਾਲ ਕੁੜੀਏ, ਹੋਰ ਕਿਵੇਂ ਐ? ਦੀਦੀ, ਵਧੀਆ ਮਾਸੜ ਜੀ, ਤੁਸੀਂ ਠੀਕ ਹੋ? ਮਾਸੜ, ਠੀਕ ਹੈ, ਬਸ ਚੱਲੀ ਜਾਂਦੇ ਆ ਦਵਾਈ ਦੇ ਸਿਰ 'ਤੇ। ਗੁਰਪ੍ਰੀਤ, ਹੋਰ ਦੀਦੀ ਕਿਵੇਂ ਐ? ਪ੍ਰੀਤ, ਤੂੰ ਕਿਵੇਂ ਐ? ਕਦੋਂ ਆਏ ਸੀ? ਪ੍ਰੀਤ, ਵਧੀਆ ਦੀਦੀ ਜੀ। ਦੀਦੀ, ਹਾਂ ਵਧੀਆ ਗੁਰਪ੍ਰੀਤ, ਬਸ ਸ਼ਾਮ ਨੂੰ ਆਏ ਸੀ। ਹੋਰ ਤੇਰੀ ਪੜ੍ਹਾਈ ਕਿਵੇਂ ਚੱਲਦੀ ਹੈ? ਗੁਰਪ੍ਰੀਤ, ਹਾਂਜੀ ਦੀਦੀ, ਵਧੀਆ ਚੱਲੀ ਜਾਂਦੀ ਹੈ, ਬਸ ਥੋੜ੍ਹੇ ਦਿਨਾਂ ਤੱਕ ਪੇਪਰ ਨੇ ਮੇਰੇ। ਫਿਰ ਰਾਤ ਦੀ ਰੋਟੀ ਖਾਈ ਤੇ ਗੱਲਾਂ ਕਰਦੇ ਕਰਦੇ ਸਾਰੇ ਹੀ ਸੌਂ ਗਏ। ਸਵੇਰੇ ਦੀਦੀ ਨੇ ਆਪਣੇ ਘਰ ਜਾਣਾ ਸੀ ਤਾਂ ਦੀਦੀ ਨੇ ਸਵੇਰੇ ਰੋਟੀ ਖਾ ਕੇ ਜਾਣ ਬਾਰੇ ਸੋਚਿਆ। ਮਾਸੀ, ਕੁੜੀਏ ਰੁਕ ਜਾਂਦੀ 2-4 ਦਿਨ ਹੋਰ। ਦੀਦੀ, ਨਹੀਂ ਮਾਸੀ ਜੀ, ਫਿਰ ਘਰ ਪਿੱਛੇ ਵੀ ਰੋਟੀ ਦਾ ਔਖਾ ਹੋ ਜਾਂਦਾ ਹੈ। ਇੰਨਾ ਕਹਿ ਦੀਦੀ ਜੀ ਵੀ ਚਲੇ ਗਏ ਘਰ ਆਪਣੇ ਤੇ ਮੈਂ ਉੱਥੇ ਹੀ ਮਾਸੀ ਕੋਲ ਰਹਿ ਗਿਆ। ਫਿਰ ਮਾਸੜ ਜੀ ਵੀ ਕੰਮ 'ਤੇ ਚਲੇ ਗਏ ਤੇ ਗੁਰਪ੍ਰੀਤ ਦੀਦੀ ਵੀ ਆਪਣੇ ਕਾਲਜ ਚਲੀ ਗਈ। ਮਾਸੀ ਜੀ ਘਰ ਦਾ ਸਾਰਾ ਕੰਮ ਕਰਕੇ ਬੈਠੇ ਸੀ ਤੇ ਫਿਰ ਮੈਨੂੰ ਉਹਨਾਂ ਪੁੱਛਿਆ। ਮਾਸੀ, ਅੱਗੇ ਹੁਣ ਕੀ ਕਰਨ ਬਾਰੇ ਸੋਚਿਆ ਹੈ? ਪ੍ਰੀਤ, ਮਾਸੀ ਜੋਬ ਦੇਖੂੰਗਾ ਹੁਣ ਕਿਤੇ ਜੇ ਲੱਭ ਜੇ। ਮਾਸੀ, ਚੱਲ ਕੋਈ ਨਹੀਂ, ਮਿਲ ਜਾਏਗੀ, ਤੂੰ ਟੈਨਸ਼ਨ ਨਾ ਲੈ। ਫਿਰ ਮਾਸੀ ਨੇ ਇੰਦਰ ਨਾਲ ਗੱਲ ਕੀਤੀ ਤੇ ਉਹਦੇ ਦੋਸਤ ਨੇ ਸਾਨੂੰ ਇੱਕ ਜੋਬ ਬਾਰੇ ਦੱਸਿਆ ਤੇ ਕਿਹਾ ਕਿ ਮੋਹਾਲੀ 'ਚ ਜੋਬ ਹੈ, ਉੱਥੇ ਚਲੇ ਜਾਓ। ਅਸੀਂ ਉਹਦੇ ਦਿੱਤੇ ਹੋਰ ਐਡਰੈਸ 'ਤੇ ਚਲੇ ਗਏ ਤੇ ਉੱਥੇ ਜਾ ਕੇ ਸਿਕਿਉਰਿਟੀ ਗਾਰਡ ਨੂੰ ਜੋਬ ਬਾਰੇ ਪੁੱਛਿਆ ਤਾਂ ਉਹਨੇ ਸਾਨੂੰ ਅੰਦਰ ਮੈਨੇਜਰ ਕੋਲ ਭੇਜ ਦਿੱਤਾ। ਅਸੀਂ ਅੰਦਰ ਜਾ ਕੇ ਜੋਬ ਬਾਰੇ ਪਤਾ ਕੀਤਾ ਤੇ ਸਾਨੂੰ ਉੱਥੇ ਕਾਲ ਸੈਂਟਰ ਦੀ ਜੋਬ ਮਿਲ ਗਈ ਸੀ। ਤਕਰੀਬਨ ਇੱਕ ਮਹੀਨਾ ਉੱਥੇ ਸਾਡੀ ਟ੍ਰੇਨਿੰਗ ਚੱਲੀ ਤੇ ਫਿਰ ਸਾਨੂੰ ਉਹ ਤੋਂ ਬਾਅਦ ਪੱਕਾ ਜੋਬ 'ਤੇ ਰੱਖ ਲਿਆ ਗਿਆ। ਵਧੀਆ ਦਿਨ ਲੰਘਦੇ ਸੀ। ਇੱਕ ਦਿਨ ਮੈਂ ਮਾਸੀ ਘਰੇ ਕੋਠੇ ਉੱਤੇ ਖੜ੍ਹਾ ਸੀ ਤਾਂ ਮੈਨੂੰ ਕੋਈ ਸ਼ਾਇਦ ਦੇਖ ਰਿਹਾ ਸੀ, ਪਰ ਇਸ ਗੱਲ ਦਾ ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀ। ਕੁਝ ਕੁ ਦਿਨ ਲੰਘੇ ਤਾਂ ਇੱਕ ਦਿਨ ਮੈਨੂੰ ਫੇਸਬੁੱਕ 'ਤੇ ਇੱਕ ਮੈਸੇਜ ਆਇਆ।
ਹਾਂਜੀ, ਕੀ ਹਾਲ ਨੇ, ਪਹਿਚਾਣ ਲਿਆ? ਮੈਂ ਕੁਝ ਟਾਈਮ ਬਾਅਦ ਰਿਪਲਾਈ ਕੀਤਾ। ਪ੍ਰੀਤ, ਨਹੀਂ ਜੀ, ਤੁਸੀਂ ਕੌਣ? ਅਨਨੋਨ, ਮੈਂ ਦੀਪ ਦੀ ਸਿਸਟਰ। ਪ੍ਰੀਤ, ਉਹ ਦੀਪ ਜੋ ਸਾਹਮਣੇ ਰਹਿੰਦਾ ਹੈ? ਅਨਨੋਨ, ਹਾਂਜੀ। ਪ੍ਰੀਤ, ਕਿਹੜੇ ਵਾਲੇ? ਫਿਰ ਉਹਨੇ ਆਪਣੀ ਮੈਨੂੰ ਤਸਵੀਰ ਦਿਖਾਈ ਤੇ ਫਿਰ ਮੈਂ ਦੇਖ ਕੇ ਪਹਿਚਾਣ ਗਿਆ ਤੇ ਕੁਝ ਗੱਲਾਂ ਬਾਤਾਂ ਕੀਤੀਆਂ ਤੇ ਫਿਰ ਮੈਂ ਆਪਣੇ ਕੰਮ ਵਿੱਚ ਵਿਅਸਤ ਹੋ ਗਿਆ। ਐਦਾਂ ਹੀ ਕਰਦੇ ਸਾਡੇ ਵਿੱਚ ਗੱਲਬਾਤ ਸ਼ੁਰੂ ਹੋ ਗਈ। ਪਹਿਲਾਂ ਤਾਂ ਸਾਡੀ ਗੱਲ ਸਿਰਫ ਫੇਸਬੁੱਕ 'ਤੇ ਹੀ ਹੁੰਦੀ ਸੀ। ਫਿਰ ਇੱਕ ਦਿਨ ਉਹਨੇ ਆਪਣਾ ਨੰਬਰ ਦਿੱਤਾ ਤੇ ਫਿਰ ਸਾਡੀ ਫੋਨ 'ਤੇ ਵੀ ਗੱਲ ਹੋਣ ਲੱਗ ਗਈ। ਉਹ ਚੰਡੀਗੜ੍ਹ ਦੇ 42 ਕਾਲਜ ਵਿੱਚ BA ਕਰਦੀ ਸੀ। ਇੱਕ ਦਿਨ ਉਸਨੇ ਮੈਨੂੰ ਮਿਲਣ ਲਈ ਬੁਲਾਇਆ ਤੇ ਮੈਂ ਚਲਾ ਗਿਆ। ਅਸੀਂ ਪਹਿਲੀ ਵਾਰੀ ਚੰਡੀਗੜ੍ਹ ਦੇ ਸੈਕਟਰ 42 ਦੀ ਲੇਕ 'ਤੇ ਮਿਲੇ। ਉਹ ਆਪਣੀ ਸਹੇਲੀ ਨਾਲ ਆਈ ਹੋਈ ਸੀ। ਸਾਡੀ ਕੁਝ ਗੱਲ ਹੋਈ ਤੇ ਮੈਂ ਵਾਪਸ ਆ ਗਿਆ। ਐਸਾ ਹੀ ਫਿਰ ਮਿਲਣ ਦਾ ਸਿਲਸਿਲਾ ਚੱਲਦਾ ਰਿਹਾ। ਕਦੇ ਫਿਲਮ ਦੇਖਣ ਜਾਣਾ, ਕਦੇ ਕੁਝ ਖਾਣ। ਇੱਕ ਦਿਨ ਮੈਂ ਤੇ ਗੁਰਪ੍ਰੀਤ ਦੀਦੀ ਘਰ ਸੀ ਤਾਂ ਉਹਨੇ ਮੈਨੂੰ ਚੈਟ ਕਰਦੇ ਨੂੰ ਦੇਖ ਲਿਆ ਸੀ ਤੇ ਉਹਨਾਂ ਪੁੱਛਿਆ ਕਿ ਕੌਣ ਹੈ? ਮੈਂ ਸਾਫ਼-ਸਾਫ਼ ਦੱਸ ਦਿੱਤਾ। ਉਦੋਂ ਉਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ, ਪਰ ਸ਼ਾਮ ਨੂੰ ਜਦੋਂ ਮਾਸੜ ਜੀ ਕੰਮ ਤੋਂ ਆਏ ਤਾਂ ਉਹਨਾਂ ਨੇ ਸਾਰੀ ਗੱਲ ਮਾਸੜ ਜੀ ਨੂੰ ਦੱਸ ਦਿੱਤੀ ਤੇ ਮਾਸੜ ਜੀ ਨੇ ਮੈਨੂੰ ਖਿੱਚਿਆ ਤੇ ਕਿਹਾ ਕਿ ਅੱਗੇ ਤੋਂ ਇਹੋ ਜਿਹੀ ਗੱਲ ਦੁਬਾਰਾ ਸੁਣਨ ਨੂੰ ਨਾ ਮਿਲੇ। ਕੁਝ ਕੁ ਦਿਨ ਲੰਘੇ, ਅਸੀਂ ਫੇਰ ਤੋਂ ਗੱਲ ਕਰਨ ਲੱਗ ਗਏ। ਉਦੋਂ ਮਨਪ੍ਰੀਤ BA ਛੱਡ ਕੇ ਆਈਲੈਟਸ ਕਰਨ ਲੱਗ ਗਈ ਸੀ। ਉਦੋਂ ਸ਼ਾਇਦ ਉਹ ਕਿਸੇ ਹੋਰ ਨੂੰ ਪਸੰਦ ਕਰਦੀ ਸੀ ਤੇ ਉਹ ਮੁੰਡਾ ਬਾਹਰ ਵਿਦੇਸ਼ ਵਿੱਚ ਰਹਿੰਦਾ ਸੀ। ਤਦ ਇਸ ਗੱਲ ਕਰਕੇ ਸਾਡਾ ਰਿਸ਼ਤਾ ਟੁੱਟ ਗਿਆ ਤੇ ਅਸੀਂ ਅਲੱਗ ਹੋ ਗਏ। ਸਾਡੀ ਗੱਲ ਵੀ ਹੁਣ ਬੰਦ ਹੋ ਗਈ ਸੀ ਤੇ ਇਹ ਉਸ ਮੁੰਡੇ ਨਾਲ ਖੁਸ਼ ਸੀ ਤੇ ਮੈਂ ਉਸਦੇ ਦੁੱਖ ਦਾ ਕਾਰਨ ਨਹੀਂ ਸੀ ਬਣਨਾ ਚਾਹੁੰਦਾ, ਤਾਂ ਕਰਕੇ ਮੈਂ ਵੀ ਉਹਦੇ ਤੋਂ ਦੂਰ ਹੋ ਗਿਆ। ਦੁੱਖ ਤੇ ਬਹੁਤ ਹੋਇਆ ਉਹਨੂੰ ਆਪਣੇ ਕੋਲੋਂ ਦੂਰ ਕਰਨ ਤੇ, ਪਰ ਉਹਦੀ ਖੁਸ਼ੀ ਉਸ ਮੁੰਡੇ ਨਾਲ ਸੀ ਤਾਂ ਉਹਦੀ ਖੁਸ਼ੀ ਲਈ ਮੈਂ ਵੀ ਉਹਦੇ ਤੋਂ ਦੂਰ ਹੋ ਗਿਆ। ਉਦੋਂ ਮੈਂ ਕਾਲ ਸੈਂਟਰ ਦੀ ਜੋਬ ਛੱਡ ਕੇ ਮਕੈਨਿਕ ਦਾ ਕੰਮ ਕਰਨ ਲੱਗ ਗਿਆ ਸੀ, ਪਰ ਮੇਰਾ ਦਿਲ ਉਹਦੇ ਤੋਂ ਬਿਨਾਂ ਕਿਤੇ ਵੀ ਨਹੀਂ ਸੀ ਲੱਗਦਾ। ਤਾਂ ਮੈਂ ਬਾਹਰ ਜਾਣ ਬਾਰੇ ਸੋਚਿਆ ਤੇ ਮੁਹਾਲੀ 'ਚ ਕਿਸੇ ਏਜੰਟ ਨਾਲ ਗੱਲ ਕੀਤੀ। ਮੇਰੇ ਕੋਲ ਬਹੁਤ ਪੈਸੇ ਨਾ ਹੋਣ ਕਰਕੇ ਮੈਂ ਛੋਟੀ ਕੰਟਰੀ ਬਹਿਰੀਨ ਚਲਾ ਗਿਆ। ਪਹਿਲਾਂ ਪਹਿਲਾਂ ਇੱਥੇ ਆ ਕੇ ਮੇਰਾ ਜਮੀ ਵੀ ਦਿਲ ਨਹੀਂ ਲੱਗਿਆ। ਪਿੱਛੇ ਘਰ ਦੀ ਯਾਦ ਆਉਂਦੀ ਸੀ। ਮੈਂ ਇੱਥੇ ਬੈਠ ਕੇ ਰਾਤਾਂ ਨੂੰ ਰੋਣਾ, ਇੱਕ ਤੇ ਘਰ ਤੋਂ ਦੂਰ, ਦੂਜਾ ਉਹਦੇ ਤੋਂ। ਸੋਚਿਆ ਕਿ ਇੱਥੇ ਆ ਕੇ ਉਹਨੂੰ ਭੁੱਲ ਜਾਊਂਗਾ, ਪਰ ਇੱਥੇ ਆ ਕੇ ਉਹਦੀ ਹੋਰ ਮੈਨੂੰ ਯਾਦ ਆਉਣ ਲੱਗੀ। ਹੌਲੀ ਹੌਲੀ ਮੈਂ ਕੰਮ 'ਤੇ ਜਾਣ ਲੱਗਾ ਅਤੇ ਕੰਮ ਵਿੱਚ ਬਿਜ਼ੀ ਹੋ ਗਿਆ ਕਿ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਸੀ ਕਦੋਂ ਸਵੇਰਾ ਅਤੇ ਕਦੋਂ ਰਾਤ ਹੋ ਜਾਣੀ। ਮੈਂ ਸਵੇਰੇ ਘਰੋਂ ਕੰਮ 'ਤੇ ਨਿਕਲ ਜਾਣਾ ਅਤੇ ਰਾਤ ਹੋਣ 'ਤੇ ਘਰ ਆਉਣਾ। ਇੱਦਾਂ ਹੀ ਮੈਨੂੰ ਇੱਕ ਸਾਲ ਬੀਤ ਗਿਆ ਸੀ ਅਤੇ ਇੱਕ ਦਿਨ ਮੈਨੂੰ ਮਨਪ੍ਰੀਤ ਦਾ ਮੈਸੇਜ ਆਇਆ। ਮਨਪ੍ਰੀਤ, ਕੀ ਹਾਲ ਹੈ ਪ੍ਰੀਤ? ਪ੍ਰੀਤ, ਠੀਕ ਹਾਂ, ਤੁਸੀਂ ਦੱਸੋ? ਮਨਪ੍ਰੀਤ, ਬਸ ਠੀਕ ਹੀ ਹਾਂ। ਪ੍ਰੀਤ, ਪ੍ਰੀਤ, ਕੀ ਗੱਲ, ਕੁਝ ਹੋਇਆ ਹੈ? ਮੈਨੂੰ ਤੂੰ ਠੀਕ ਨਹੀਂ ਲੱਗਦੀ। ਮਨਪ੍ਰੀਤ, ਕੀ ਅਸੀਂ ਫੇਰ ਤੋਂ ਇਕੱਠੇ ਹੋ ਸਕਦੇ ਹਾਂ? ਪ੍ਰੀਤ, ਕਿਉਂ? ਮੈਨੂੰ ਛੱਡਣ ਦਾ ਫੈਸਲਾ ਤੇ ਤੁਹਾਡਾ ਸੀ।
ਮਨਪ੍ਰੀਤ, ਉਦੋਂ ਮੈਂ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਤੈਨੂੰ ਛੱਡ ਕੇ ਗਲਤੀ ਕੀਤੀ, ਪਲੀਜ਼ ਮੈਨੂੰ ਮਾਫ਼ ਕਰ ਦਿਓ। ਪ੍ਰੀਤ, ਮੈਂ ਤੇਰੇ ਨਾਲ ਕਿਸੇ ਵੀ ਗੱਲ ਤੋਂ ਨਾਰਾਜ਼ ਨਹੀਂ, ਪਰ ਮੈਂ ਤੇਰੇ ਜਾਣ ਪਿੱਛੋਂ ਖੁਦ ਨੂੰ ਬਹੁਤ ਸੌਖਾ ਸੰਭਾਲਿਆ ਹੈ। ਜੇਕਰ ਅਸੀਂ ਫੇਰ ਇਕੱਠੇ ਹੋਵਾਂਗੇ ਤੇ ਫੇਰ ਤੁਸੀਂ ਛੱਡ ਜਾਣਾ ਮੈਨੂੰ, ਤੇ ਫੇਰ ਮੇਰੇ ਕੋਲੋਂ ਖੁਦ ਨੂੰ ਸੰਭਾਲ ਵੀ ਨਹੀਂ ਹੋਣਾ। ਮਨਪ੍ਰੀਤ, ਪ੍ਰੀਤ ਪਲੀਜ਼, ਮੈਂ ਹੁਣ ਤੈਨੂੰ ਕਦੇ ਵੀ ਛੱਡ ਕੇ ਨਹੀਂ ਜਾਊਂਗੀ, ਹਮੇਸ਼ਾ ਤੇਰੇ ਨਾਲ ਰਹੂੰਗੀ ਤੇ ਘਰੇ ਗੱਲ ਕਰਕੇ ਅਸੀਂ ਵਿਆਹ ਵੀ ਕਰਾ ਲਵਾਂਗੇ। ਪ੍ਰੀਤ, ਤੂੰ ਤੇ ਪਹਿਲਾਂ ਹੀ ਕਹਿੰਦੀ ਸੀ ਕਿ ਮੈਂ ਤੈਨੂੰ ਕਦੇ ਵੀ ਛੱਡ ਕੇ ਨਹੀਂ ਜਾਊਂਗੀ, ਤਾਂ ਮੈਂ ਹੁਣ ਕਿੱਦਾਂ ਭਰੋਸਾ ਕਰ ਲਵਾਂ ਮਨਪ੍ਰੀਤ? ਮਨਪ੍ਰੀਤ, ਪ੍ਰੀਤ ਮੰਨਿਆ ਮੇਰੇ ਕੋਲੋਂ ਗਲਤੀ ਹੋ ਗਈ ਸੀ ਤੇ ਮੈਨੂੰ ਆਪਣੀ ਗਲਤੀ ਦਾ ਪਛਤਾਵਾ ਵੀ ਹੈ, ਇਸ ਲਈ ਮੈਂ ਮੁੜ ਤੇਰੇ ਕੋਲ ਵਾਪਸ ਆ ਗਈ। ਪ੍ਰੀਤ, ਚੱਲ ਜੇ ਤੂੰ ਇੰਨਾ ਕਹਿੰਦੀ ਆ ਤਾਂ ਮੈਂ ਤੇਰੇ ਉੱਤੇ ਭਰੋਸਾ ਕਰ ਲੈਂਦਾ, ਪਰ ਮੇਰੀ ਤੈਨੂੰ ਇੱਕ ਰਿਕੁਐਸਟ ਹੈ ਕਿ ਮੈਨੂੰ ਹੁਣ ਦੁਬਾਰਾ ਇੱਦਾਂ ਛੱਡ ਕੇ ਨਾ ਜਾਈਂ। ਮਨਪ੍ਰੀਤ, ਨਹੀਂ ਪ੍ਰੀਤ, ਹੁਣ ਕਦੇ ਵੀ ਨਹੀਂ ਜਾਂਦੀ। ਸਾਡੀ ਫੇਰ ਤੋਂ ਗੱਲ ਸ਼ੁਰੂ ਹੋ ਗਈ ਤੇ ਮੈਨੂੰ ਉਹਦੇ 'ਤੇ ਮੁੜ ਫੇਰ ਦੁਬਾਰਾ ਭਰੋਸਾ ਹੋਣ ਲੱਗਾ ਤੇ ਹੁਣ ਸਾਨੂੰ ਗੱਲ ਕਰਦੇ ਨੂੰ 1 ਸਾਲ ਬੀਤ ਚੁੱਕਾ ਸੀ। ਹੁਣ ਜਦੋਂ ਵੀ ਮਨਪ੍ਰੀਤ ਨੂੰ ਕੁਝ ਵੀ ਚਾਹੀਦਾ ਹੁੰਦਾ ਤਾਂ ਉਹ ਮੈਨੂੰ ਕਹਿ ਦਿੰਦੀ ਤੇ ਮੈਂ ਉਹਨੂੰ ਇੱਥੋਂ ਪੈਸੇ ਭੇਜ ਦਿੰਦਾ ਤੇ ਉਹ ਲੈ ਲੈਂਦੀ। ਇੱਦਾਂ ਸਾਡੀ ਦੋਨਾਂ ਦੀ ਜ਼ਿੰਦਗੀ ਖੁਸ਼ੀ-ਖੁਸ਼ੀ ਲੰਘ ਰਹੀ ਸੀ। ਇੱਕ ਦਿਨ ਮੈਨੂੰ ਮਨਪ੍ਰੀਤ ਦਾ ਫੋਨ ਆਇਆ। ਮਨਪ੍ਰੀਤ, ਹੈਲੋ। ਪ੍ਰੀਤ, ਹੈਲੋ। ਅੱਗੇ ਤੋਂ ਰੋਣ ਦੀ ਆਵਾਜ਼ ਆ ਰਹੀ ਸੀ। ਪ੍ਰੀਤ, ਕੀ ਹੋਇਆ ਮਨਪ੍ਰੀਤ, ਤੂੰ ਰੋਂਦੀ ਕਿਉਂ ਐ? ਮਨਪ੍ਰੀਤ, ਕੁਝ ਨਹੀਂ ਪ੍ਰੀਤ, ਇੱਦਾਂ ਹੀ ਬਸ। ਪ੍ਰੀਤ, ਨਹੀਂ ਕੋਈ ਤੇ ਗੱਲ ਹੋਈ ਹੈ, ਤੂੰ ਦੱਸ ਮੈਨੂੰ, ਕਿਸੇ ਨੇ ਕੁਝ ਕਿਹਾ ਹੈ? ਮਨਪ੍ਰੀਤ, ਯਾਰ ਮੈਂ ਪਾਪਾ ਨੂੰ ਨਵਾਂ ਫੋਨ ਦਵਾਉਣ ਲਈ ਕਿਹਾ ਤਾਂ ਉਹਨਾਂ ਨੇ ਮੈਨੂੰ ਬਹੁਤ ਬੋਲਿਆ। ਪ੍ਰੀਤ, ਤੂੰ ਲਿਆ ਤੇ ਸੀ ਹਾਲੇ ਥੋੜ੍ਹੇ ਟਾਈਮ ਪਹਿਲਾਂ ਨਵਾਂ ਫੋਨ। ਮਨਪ੍ਰੀਤ, ਮੈਨੂੰ ਆਈਫੋਨ ਚਾਹੀਦਾ ਹੈ। ਪ੍ਰੀਤ, ਚੱਲ ਕੋਈ ਨਹੀਂ, ਮੈਂ ਤੈਨੂੰ ਇੱਥੋਂ ਭੇਜ ਦਿੰਦਾ, ਮੁੰਡੇ ਨੇ ਛੁੱਟੀ ਜਾਣਾ ਇੰਡੀਆ, ਉਹਦੇ ਹੱਥ ਭੇਜ ਦੇਊਂਗਾ। ਮਨਪ੍ਰੀਤ, ਨਹੀਂ ਪ੍ਰੀਤ ਰਹਿਣ ਦੇ। ਪ੍ਰੀਤ, ਕੋਈ ਗੱਲ ਨਹੀਂ ਯਾਰ, ਫੇਰ ਕੀ ਹੋਇਆ? ਮਨਪ੍ਰੀਤ, thank you ਪ੍ਰੀਤ। ਮੇਰਾ ਦੋਸਤ ਇੰਡੀਆ ਗਿਆ ਤੇ 15 ਕੁ ਦਿਨਾਂ ਬਾਅਦ ਮਨਪ੍ਰੀਤ ਨੂੰ ਫੋਨ ਮਿਲ ਗਿਆ, ਪਰ ਕੁਝ ਕੁ ਟਾਈਮ ਬਾਅਦ ਸਾਡੀ ਗੱਲ ਹੋਣੀ ਬਹੁਤ ਘੱਟ ਹੋ ਗਈ। ਤਾਂ ਮੈਂ ਉਹਨੂੰ ਪੁੱਛਿਆ ਤਾਂ ਉਹਨੇ ਦੱਸਿਆ ਕਿ ਮੈਂ ਸਟੱਡੀ ਵਿੱਚ ਬਿਜ਼ੀ ਹੁੰਦੀ ਹਾਂ, ਤਾਂ ਕਰਕੇ ਟਾਈਮ ਨਹੀਂ ਲੱਗਦਾ ਮੈਨੂੰ। ਮੈਂ ਵੀ ਉਸ 'ਤੇ ਭਰੋਸਾ ਕਰ ਲਿਆ। ਮੈਨੂੰ ਇੱਥੇ ਰਹਿੰਦੇ ਨੂੰ 3 ਸਾਲ ਹੋ ਗਏ ਤੇ ਮੈਂ ਹੁਣ ਇੰਡੀਆ ਜਾਣਾ ਸੀ ਛੁੱਟੀ 'ਤੇ, ਤਾਂ ਮੈਂ ਇਹ ਗੱਲ ਮਨਪ੍ਰੀਤ ਨੂੰ ਦੱਸੀ। ਉਹ ਜ਼ਿਆਦਾ ਖੁਸ਼ ਨਾ ਹੋਈ ਤਾਂ ਮੈਨੂੰ ਲੱਗਾ ਕਿ ਸ਼ਾਇਦ ਪੜ੍ਹਾਈ ਕਰਕੇ ਦੁਖੀ ਹੋਣੀ। ਮੈਂ ਵੀ ਉਹਨੂੰ ਜ਼ਿਆਦਾ ਤੰਗ ਨਹੀਂ ਕੀਤਾ। ਜਦੋਂ ਮੈਂ ਇੰਡੀਆ ਆਇਆ ਤਾਂ ਇੰਡੀਆ ਆਉਣ ਤੋਂ 2 ਦਿਨ ਬਾਅਦ ਮੈਂ ਮਨਪ੍ਰੀਤ ਨੂੰ ਮਿਲਣ ਲਈ ਕਿਹਾ ਤੇ ਉਹ ਬੋਲਦੀ ਹੈ ਕਿ ਘਰ ਦੇ ਕਿਤੇ ਜਾਣ ਨਹੀਂ ਦਿੰਦੇ, ਬਸ ਘਰ ਹੀ ਰਹਿੰਦੀ ਹਾਂ ਮੈਂ, ਤਾਂ ਦੱਸ ਤੈਨੂੰ ਕਿੱਦਾਂ ਮਿਲ ਸਕਦੀ ਹਾਂ। ਇੱਦਾਂ ਹੀ ਕਰਦੇ ਕਰਦੇ ਇੱਕ ਮਹੀਨਾ ਨਿਕਲ ਗਿਆ ਸੀ। ਤਾਂ ਮੈਂ ਸੋਚਿਆ ਕਿ ਮਾਸੀ ਦੇ ਪਿੰਡ ਜਾ ਕੇ ਹੀ ਪਤਾ ਕਰਦਾ। ਤਾਂ ਮੈਂ ਮਾਸੀ ਦੇ ਪਿੰਡ ਚੰਡੀਗੜ੍ਹ ਗਿਆ ਤੇ ਮਾਸੀ ਉਹਨਾਂ ਨੂੰ ਮਿਲਣ ਤੋਂ ਬਾਅਦ ਉੱਥੇ ਮੈਂ ਆਪਣੇ ਦੋਸਤਾਂ ਨੂੰ ਮਿਲਿਆ ਤੇ ਜਿਨ੍ਹਾਂ ਤੋਂ ਪਤਾ ਲੱਗਾ ਕਿ ਮਨਪ੍ਰੀਤ ਦਾ ਤੇ ਵਿਆਹ ਹੋ ਗਿਆ ਤੇ ਉਹ ਇੰਗਲੈਂਡ ਚਲੀ ਗਈ। ਇਹ ਸੁਣ ਕੇ ਮੈਨੂੰ ਬਹੁਤ ਦੁੱਖ ਲੱਗਾ ਤੇ ਰੋਣਾ ਵੀ ਆ ਰਿਹਾ ਸੀ, ਪਰ ਦੋਸਤਾਂ ਸਾਹਮਣੇ ਮੈਂ ਚੁੱਪ ਰਿਹਾ ਤੇ ਗੱਡੀ ਚੱਕ ਕੇ ਆਪਣੇ ਪਿੰਡ ਵਾਪਸ ਚਲਾ ਗਿਆ।
ਰਸਤੇ ਵਿੱਚ ਜਾਂਦੇ ਮੈਂ ਸੋਚ ਰਿਹਾ ਸੀ ਕਿ ਮਨਪ੍ਰੀਤ ਨੇ ਇੱਦਾਂ ਕਿਉਂ ਕੀਤਾ ਮੇਰੇ ਨਾਲ। ਮੈਂ ਰੋ ਵੀ ਰਿਹਾ ਸੀ ਤੇ ਇਹ ਦਿਨ ਮੈਂ ਪਹਿਲੀ ਵਾਰ ਰਸਤੇ ਵਿੱਚ ਠੇਕੇ ਤੋਂ ਬੋਤਲ ਲਈ ਤੇ ਸ਼ਰਾਬ ਪੀਤੀ। ਘਰ ਆਣ ਕੇ ਮੈਂ ਮਨਪ੍ਰੀਤ ਨੂੰ WhatsApp 'ਤੇ ਕਾਲ ਕੀਤੀ। ਮਨਪ੍ਰੀਤ: ਹੈਲੋ। ਪ੍ਰੀਤ: ਹੈਲੋ ਮਨਪ੍ਰੀਤ, ਕੀ ਹਾਲ ਹੈ? ਮਨਪ੍ਰੀਤ: ਠੀਕ ਹੈ, ਤੂੰ ਦੱਸ। ਪ੍ਰੀਤ: ਮੈਂ ਵੀ ਠੀਕ ਹਾਂ। ਕੀ ਤੂੰ ਕੱਲ੍ਹ ਨੂੰ ਫਰੀ ਆ? ਅਸੀਂ ਮਿਲ ਸਕਦੇ ਹਾਂ? ਮਨਪ੍ਰੀਤ: ਪ੍ਰੀਤ, ਤੈਨੂੰ ਦੱਸਿਆ ਤਾਂ ਸੀ ਮੈਂ ਕਿ ਘਰ ਦੇ ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਮੈਂ ਕਿੱਦਾਂ ਆਵਾਂ? ਪ੍ਰੀਤ: ਬਸ ਕਰ ਮਨਪ੍ਰੀਤ, ਹੋਰ ਕਿੰਨੇ ਝੂਠ ਬੋਲਣੇ ਆ ਤੂੰ? ਮਨਪ੍ਰੀਤ: ਕੀ ਮਤਲਬ? ਪ੍ਰੀਤ: ਮਤਲਬ ਇਹੀ ਕਿ ਮੇਰੇ ਦੋਸਤ ਨੇ ਦੱਸਿਆ ਮੈਨੂੰ ਕਿ ਤੂੰ ਵਿਆਹ ਕਰਾ ਲਿਆ, ਵਿਆਹ ਕਰਾ ਕੇ ਇੰਗਲੈਂਡ ਚਲੀ ਗਈ। ਮਨਪ੍ਰੀਤ: ਤੈਨੂੰ ਇਹ ਕਿਹਨੇ ਕਿਹਾ ਹੈ? ਇਹ ਸਭ ਝੂਠ ਹੈ। ਪ੍ਰੀਤ: ਦੋਸਤ ਦੀ ਗੱਲ ਦਾ ਮੈਨੂੰ ਵੀ ਭਰੋਸਾ ਨਹੀਂ ਸੀ ਹੋਇਆ, ਪਰ ਮੈਂ ਖੁਦ ਜਾ ਕੇ ਆਇਆ ਤੇਰੇ ਪਿੰਡ, ਅੱਜ ਤਾਂ ਮੈਨੂੰ ਪਤਾ ਲੱਗਿਆ ਹੈ। ਪ੍ਰੀਤ: ਤੂੰ ਕਿਉਂ ਕੀਤਾ ਇੱਦਾਂ ਮੇਰੇ ਨਾਲ? ਤੂੰ ਤੇ ਕਹਿੰਦੀ ਸੀ ਕਿ ਮੈਂ ਤੇਰੇ ਨਾਲ ਸਾਰੀ ਉਮਰ ਨਿਭਾਊਂਗੀ, ਪਰ ਤੂੰ ਛੱਡ ਕੇ ਵਿੱਚ ਹੀ ਤੁਰ ਗਈ ਮੈਨੂੰ। ਮੈਂ ਹਜੇ ਆਪਣੀ ਗੱਲ ਕਰ ਹੀ ਰਿਹਾ ਸੀ ਕਿ ਫੋਨ ਕੱਟਿਆ ਗਿਆ ਤੇ ਮੈਂ ਦੁਬਾਰਾ ਤੇ ਕੀਤਾ ਤੇ ਉਹਨੇ ਮੈਨੂੰ ਬਲੌਕ ਕਰ ਦਿੱਤਾ। ਉਸ ਟਾਈਮ ਮੈਂ ਸਾਰੀ ਰਾਤ ਬੈਠ ਕੇ ਰੋਇਆ। ਅਗਰ ਅਸੀਂ ਕਿਸੇ ਨਾਲ ਪਿਆਰ ਕਰਦੇ ਹਾਂ ਤਾਂ ਉਹਨੂੰ ਨਿਭਾਉਣ ਦੀ ਹਿੰਮਤ ਵੀ ਹੋਣੀ ਚਾਹੀਦੀ ਹੈ। ਆਪਣੀ ਕੁਝ ਕੁ ਪਲਾਂ ਦੀ ਖੁਸ਼ੀ ਲਈ ਕਿਉਂ ਕਿਸੇ ਦੀ ਲਾਈਫ ਖਰਾਬ ਕਰਦੇ ਹੋ? ਕਿਸੇ ਦੀ ਹੱਸਦੀ ਖੇਡਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਤੇ ਹੱਸਦਾ ਹੱਸਦਾ ਬੰਦਾ ਕਦੋਂ ਡਿਪਰੈਸ਼ਨ ਵਿੱਚ ਚਲਾ ਜਾਂਦਾ ਹੈ, ਪਤਾ ਨਹੀਂ ਚੱਲਦਾ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।